ਤੂੰ ਤਾਂ ਮੈਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਗਈ ਸੀਗੀ ਵੀ ਮੈਂ ਮੰਮੀ ਤੁਹਾਡੀ ਤੀ ਬਣ ਕੇ ਰਹੂੰਗੀ ਤੁਹਾਡਾ ਹਰ ਇੱਕ ਸੁਪਨਾ ਪੂਰਾ ਕਰੂੰਗੀ ਵੀ ਇਹ ਤੂੰ ਐਡੀ ਵੱਡੀ ਬੇਵਫਾਈ ਸਾਡੇ ਨਾਲ ਕਿਵੇਂ ਕਰ ਗਈ ਸਾਡਾ ਘਰ-ਬਾਰ ਸਾਡੀ ਜ਼ਮੀਨ ਜਾਇਦਾਦ ਵਕਿਆ ਗਈ ਤੂੰ ਐਨਾ ਪੈਸਾ ਤੇਰੇ ਤੇ ਲਾ ਕੇ ਸੀ ਤੈਨੂੰ ਤੋਰਿਆ ਤਾਂ ਸਾਡੀ ਕਦਰ ਨਹੀਂ ਕੀਤੀ ਹੈਗੀ ਸੀ ਮੂੰ हां <गाँ> सिमु मैं कह रही हां तू मतलब के गो अपने ਗੁਰਦੁਆਰੇ ਦੇ ਸਰਟੀਫਿਕੇਟ ਨੂੰ ਵੀ ਲੀਗਲ ਨਹੀਂ ਮੰਨ ਰਹੀ ਕਹਿੰਦੀ ਇਹ ਕਿਹੜਾ ਲੀਗਲ ਸਾਦੀ ਹੈ ਵਿਆਹ ਹੋਇਆ ਸਾਡਾ ਤੂੰ ਗੁਰੂ ਮਹਾਰਾਜ ਦੇ ਮੂਰੇ ਲਾਮਾਂ ਲੇਤੀਆਂ ਨੂੰ ਵੀ ਠੁੱਠਾ ਮੰਨ ਰਹੀ ਆ हां मैं ਤਾਂ ਇਹ ਕਹਿ ਰਹੀ ਹਾਂ ਸਿਮੂ ਤੈਨੂੰ ਵੀ ਤੈਨੂੰ 35-35 ਹਜ਼ਾਰ ਦੀ ਮੈਂ ਸ਼ਾਪਿੰਗ ਕਰਾਈਆਂ ਤੈਨੂੰ ਇੰਨੇ ਮਹਿੰਗੇ ਮਹਿੰਗੇ ਕੱਪੜੇ ਦਵਾਈ ਮੈਂ ਤਾਂ ਕਦੇ 500 ਤੋਂ ਵੱਧ ਸੂਟ ਨਹੀਂ ਖਰੀਦਿਆ ਤੂੰ ਬ੍ਰਾਂਡ ਦੇ ਕੱਪੜੇ ਕਿ ਨਹੀਂ ਕਿ ਲੈ ਕੇ ਗਈ ਬਸ ਬਿٹے ਬਾਹਰ ਜਾ ਕੇ ਮਤਲਬ ਕਿ ਵੀ ਮੁਕਰ ਗਈ ਸਾਨੂੰ ਸੁਪਨੇ ਦਿਖਾ ਕੇ ਮੁਕਰ ਗਈ ਵੀ ਮੈਂ ਕੁਲਵਿੰਦਰ ਨੂੰ ਬਾਹਰ ਲੈ ਕੇ ਜਾਉਂਗੀ ਕੁਲਵਿੰਦਰ ਕੌਣ ਤੁਹਾਡਾ ਬੇਟਾ ਹਾਂ ਮੇਰਾ ਬੇਟਾ ਜੀ ਕੁਲਵਿੰਦਰ ਹਾਂ ਸਾਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਬਾਗੀ ਵੀ ਤੁਸੀਂ ਮੇਰੇ ਕਿਹੜੀ ਕੰਟਰੀ ਬ੍ਰਿੰਟਨ ਚ ਜੀ ਹਾਂ ਕੈਨੇਡਾ ਬ੍ਰਿੰਟਨ ਚ ਰਹਿ ਰਹੀ ਐ ਜੀ ਹੁਣ ਹਾਂ ਤੇ ਵਧੀਆ ਬਸ ਆਪਦਾ ਉਹਨੇ ਆਪਦਾ ਲੋਟ ਦੇਖ ਲਿਆ ਜੀ ਆਪਦਾ ਵਧੀਆ ਕੰਮ ਤੇ ਲੱਗੀ ਐ ਗੱਡੀਆਂ ਚ ਜਾਂਦੀ ਆਉਂਦੀ ਆ ਜਿਨ੍ਹਾਂ ਦੇ ਘਰ ਰਹਿ ਰਹੀ ਆ ਵਧੀਆ ਐਸ ਕਰ ਰਹੀ ਐ ਸਾਨੂੰ ਵਿਵਤਾ ਦੇ ਵਿੱਚ ਪਾ ਕੇ ਬਾਗੀ ਹਾਂ हां ਸਾਡੀ ਜ਼ਮੀਨ ਜਾਇਦਾਦ ਵਖਾ ਕੇ ਵਾਗੀ ਹੁਣ ਉਹਨੇ ਸਾਤੋਂ ਕੀ ਲੈਣਾਗਾ ਜੀ ਹਾਂ ਕਦੋਂ ਕਦੋਂ ਮੈਰਿਜ ਕਦੋਂ ਹੋਈ ਸੀ ਮੈਰਿਜ ਜੀ ਉਹਦੀ 17 ਜੂਨ 2023 ਠੀਕ ਹੈ ਹਾਂ ਜੀ ਬਸ ਉਸ ਤੋਂ ਬਾਅਦ ਮਤਲਬ ਕਿ 31 ਅਗਸਤ ਨੂੰ ਉਹ ਚਲੀ ਗਈ ਸੀ ਹਾਂ ਤੇ ਆਂਟੀ ਜਦੋਂ ਮੈਰਿਜ ਹੋਈ ਹੈ ਨਾ 1 ਸਾਲ ਹੋ ਗਿਆ ਕੈਨੇਡਾ ਗਈ ਨੂੰ ਪੈਸੇ ਨਹੀਂ ਭੇਜੇ ਉਹਨੇ ਨਾ ਨਾ ਅਜੇ ਕੋਈ ਪੈਸੇ ਨਹੀਂ ਭੇਜੇ ਹੈਗੇ ਉਹਨੇ ਉਹਨਾਂ ਦਾ ਕੋਈ ਸੁਖ ਸੀਰ ਨਹੀਂ ਬਾਦੇ ਕਰਕੇ ਜਿਵੇਂ ਵੀ ਹੁਣ ਉਹ ਇੱਥੇ ਵੀ ਮੇਰੀ ਬਾਤ ਸੁਣਦੀ ਆ ਤਾਂ ਉਹ ਕਹਿੰਦੀ ਹੁੰਦੀ ਸੀ ਮੰਮੀ ਮੈਂ ਆਪਦੀ ਪਹਿਲੀ ਪੇ ਪਾਉਂਗੀ ਬਾਬੇ ਨਕੂਦਰ ਪਾਉਂਗੀ ਕੋਟਰੇ ਵਾਲੇ ਬਾਬੇ ਨੂੰ ਪਾਉਂਗੀ ਸੀ ਇਦਾਂ ਦੇ ਪਾਉਂਗੀ ਕਿਸੇ ਸਾਰੀਆਂ ਗੱਲਾਂ ਤੇ ਪਾਣੀ ਫੇਰ ਗਈ ਜੀ ਸਾਡੇ ਹਾਂ ਸੋ ਹੁਣ ਆਂਟੀ ਉਸ ਲੜਕੀ ਦੇ ਪਰਿਵਾਰ ਖਿਲਾਫ ਤੁਸੀਂ ਕੀ ਕਾਰਵਾਈ ਕਰਵਾਈ ਹੈ ਲੜਕੀ ਸਮੇਤ ਹਾਂ ਮਤਲਬ ਕਿ ਅਸੀਂ ਨੇ ਜੀ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਵਾਇਆ ਜੀ ਹੋ ਗਿਆ ਜੀ ਪਰਚਾ ਉਹਨਾਂ ਤੇ 420 ਦਾ ਤੇ 120 ਦਾ ਹੀ ਹਾਂ ਉਹਨਾਂ ਦੇ ਪਰਿਵਾਰ ਦੇ ਮਤਲਬ ਕਿ ਉਹਦੇ ਮੰਮੀ ਡੈਡੀ ਤੇ ਤੇ ਉਹਦੇ ਭਰਾ ਤੇ ਤੇ ਸਿਮਰਨਜੀਤ ਕੌਰ ਤੇ ਹੀ ਠੀਕ ਹੈ ਤੇ ਉਹਨਾਂ ਦੇ ਪਰਿਵਾਰ ਵੱਲੋਂ ਕੋਈ ਸਮਝੌਤੇ ਦਾ ਨਿਯੋਤਾ ਦਿੱਤਾ ਤੁਹਾਨੂੰ ਨਹੀਂ ਜੀ ਨਹੀਂ ਸਾਨੂੰ ਕੋਈ ਸਮਝੌਤੇ ਦਾ ਨਿਯੋਤਾ ਨਹੀਂ ਦਿੱਤਾ ਉਹਨਾਂ ਨੇ ਉਲਟਾ ਉਹ ਆਪਦੀ ਜਮਾਨਤ ਲਵਾਉਂਦੇ ਫਿਰਦੇ ਨੇ ਜੀ ਉਹ ਕਹਿੰਦੇ ਨੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਵੀ ਸਾਡੇ ਤੇ ਤਾਂ ਪਹਿਲਾਂ ਵੀ ਤਿੰਨ ਪਰਚੇ ਨੇ ਪੈਸਾ ਦੇ ਕੇ ਅਸੀਂ ਬਹੁਤ ਕੁਝ ਕਰ ਸਕਦੇ ਸੀ ਪੈਸੇ ਨਾਲ ਆਪਦਾ ਨਾਂ ਕਢਵਾ ਲਾਂਗੇ ਇਹ ਕਹਿੰਦੇ ਨੇ ਜੀ ਹਾਂਜੀ ਇਹ ਗੱਲਾਂ ਜੀ ਜਦੋਂ ਅਸੀਂ ਉਹਨਾਂ ਦੇ ਘਰ ਗਏ ਸੀ ਤੇ ਉਦੋਂ ਕਹੀਆਂ ᱛੀਆਂ ਵੀ ਸਾਨੂੰ ਪਰਚੇ ਨਾਲ ਕੋਈ ਫਰਕ ਨਹੀਂ ਪੈਂਦਾ अच्छा हां जी ਕਹਿੰਦੇ ਅਸੀਂ ਤਾਂ ਵੀ ਖਾਤੇ ਸਾਂਝੇ ਦਾ ਕਰੋੜ ਰੁਪਏ ਮੁਕਰੇ ਹੋયા ਥੋੜੇ ਪੈਸੇ ਸਾਡੇ ਲਈ 22-23 ਲੱਖ ਰੁਪਏ ਕਿੱਡੀ ਕ ਗੱਲ ਆ ਅਸੀਂ ਤਾਂ ਕਰੋੜ ਰੁਪਏ ਹਾਜਮ ਕਰ ਗਏ ਹੁਣ ਮੁੰਡੇ ਮੁੰਡੇ ਦੀ ਹਾਲਤ ਕਿਵੇਂ ਆ ਉਹ ਲੜਕਾ ਮੁੰਡਾ ਹੀ ਟੈਨਸ਼ਨ ਦੇ ਵਿੱਚ ਹੈ ਜੀ ਹਾਂ ਟੈਨਸ਼ਨ ਦੇ ਵਿੱਚ ਰਹਿੰਦਾਗਾ ਮਮੀ ਵੀ ਆਪਣੇ ਘਰ ਨਾਲ ਕੀ ਬਣ ਗਿਆ ਵੀ ਸਿਮੂ ਨੂੰ ਮੈਂ ਇੰਨੇ ਵਧੀਆ ਤੋਂ ਵਧੀਆ ਮਹਿੰਗੇ ਤੋਂ ਮਹਿੰਗੇ ਕੱਪੜੇ ਦਵਾਏ ਸ਼ਾਪਿੰਗਾਂ ਕਰਵਾਈਆਂ ਉਹਦੇ ਗੈਪ ਕੜਵਾਏ ਵੀ ਮੈਂ ਉਹਨੂੰ ਇਸ ਤਰ੍ਹਾਂ ਲੈ ਕੇ ਫਿਰਿਆ ਇੰਨੇ ਸਾਰੇ ਉਹਦੇ ਕੰਮ ਕਰਵਾਏ ਵੀ ਉਹ ਮੈਨੂੰ ਐਡਾ ਵੱਡਾ ਧੋਖਾ ਦੇ ਗਈ ਵੀ ਮੰਮੀ ਮੇਰਾ ਕਿਤੇ ਜੀ ਨਹੀਂ ਲੱਗਦਾ ਜੀ ਘਰੋਂ ਬਾਹਰ ਰਹਿੰਦਾਗਾ ਜੇ ਆਉਂਦਾ ਤਾਂ ਰਾਤ ਨੂੰ ਘਰੇ ਆਉਂਦਾ ਜੀ ਐਡਾ ਬਗਾਇ ਦੇ ਦਿੱਤਾ ਆਡਾ ਉਹਨੂੰ ਜੀ ਮੋਬਾਈਲ ਲੈ ਕੇ ਦਿੱਤਾ ਮੋਬਾਈਲ ਦਾ ਵੀ ਮੋਬਾਈਲ ਦੀ ਗੱਲ ਸੀ ਅਸੀਂ ਕਹਿਣਾ ਭੁੱਲ ਗਏ ਮੋਬਾਈਲ ਲੈ ਕੇ ਦਿੱਤਾ ਜੀ ਮੋਬਾਈਲ ਕਹਿੰਦੀ ਵੀ ਤੁਸੀਂ ਮੈਨੂੰ ਮੋਬਾਈਲ ਦਿਓ ਤੁਸੀਂ ਨੇ ਨਹੀਂ ਲੈ ਕੇ ਦਿੱਤਾ ਕਹਿੰਦੀ ਮੋਬਾਈਲ ਮੈਨੂੰ हां 65 70000 ਦਾ ਜੀ ਮੇਰੇ ਬੇਟੇ ਨੇ ਮੋਬਾਈਲ ਲੈ ਕੇ ਦਿੱਤਾ ਉਹਨੂੰ ਜੀ ਠੀਕ ਹੈ ਹਾਂ ਜੀ ਕੋਈ ਪ੍ਰੈਸ਼ਰ ਸੀ ਉਸ ਦੇ ਜਿਹੜਾ ਵਲੌਗ ਕਰ ਗਈ ਤੁਹਾਨੂੰ ਤੁਹਾਡੇ ਸਭ ਨੂੰ ਨਹੀਂ ਨਹੀਂ ਜੀ ਪ੍ਰੈਸ਼ਰ ਕੋਈ ਨਹੀਂ ਸੀਗਾ ਜੀ ਜੇ ਮਤਲਬ ਕਿ ਆਪਾਂ ਉਹਨੂੰ ਹੀ ਕਹਿੰਦੇ ਸੀ ਵੀ ਬੇਟਾ ਇੱਥੇ ਤੇਰੇ ਖਰਚੇ ਤੈਨੂੰ ਇੱਥੋਂ ਅਸੀਂ ਕਿਵੇਂ ਪਾਵਾਂਗੇ ਜੀ ਅਸੀਂ ਐਡੇ ਕੋਈ ਅਮੀਰ ਨਹੀਂ ਹੈਗੇ ਜੀ ਅਸੀਂ ਛੋਟੇ ਮੋਟੇ ਕਿਸਾਨ ਆ ਜੀ ਠੀਕ ਹੈ ਹਾਂ ਜਿਹੜੀ ਜਿਹੜੀ ਮੈਰਿਜ ਹੋਈ ਸੀ ਉਹ ਪੂਰੀ ਕਾਨੂੰਨੀ ਕਾਰਵਾਈ ਤਹਿਤ ਹੋਈ ਸੀ ਠੀਕ ਜਿਵੇਂ ਆਪਾਂ ਕਹਿੰਦੇ ਹਾਈ ਕੋਰਟ ਮੈਰਿਜ ਹੋਈ ਸੀ ਜਾਂ ਕਿਵੇਂ ਨਹੀਂ ਜੀ ਨਾ ਮਤਲਬ ਕਿ ਗੁਰਦੁਆਰਾ ਸਾਹਿਬ ਦੇ ਅਨੰਦ ਕਾਰਜ ਹੋਏ ਸੀਗੇ ਜੀ ਉਹਦੇ ਮਤਲਬ ਕਿ ਕੋਰਟ ਮੈਰਿਜ ਜੀ ਉਹਨੇ ਕਰਾਉਣਾ ਆਉਣਾ ਸੀਗਾ अच्छा भी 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 हां कोर्ट मैरिज ਕਰਾਉਣਾ ਉਹਨਾਂ ਦੀ ਕਹਿੰਦੀ ਮम्मी ਜਦੋਂ ਮੇਰੀ ਸਾਲ ਦੀ ਸਟੱਡੀ ਪੂਰੀ ਹੋ ਗਈ ਵੀ ਉਦੋਂ ਮੈਂ ਮੈਰਿਜ ਕਰਾਉਣਾ ਆਉਂਗੀ ਕੋਟ ਮੈਰਿਜ ਵੀ ਫੇਰ ਆਪਾਂ ਅੰਕਲਵਿੰਦਰ ਨੂੰ ਬੁਲਾਵਾਂਗੇ ਪਰ ਬਲਾ ਹੁਣ ਇਸ ਤਰੀਕੇ ਨਾਲ ਨਹੀਂ ਰਹੀ ਥੀ ਵੀ ਕਹਿੰਦੀ ਵੀ ਤੁਹਾਡਾ ਮੁੰਡਾ ਉਰੇ ਲਿਆ ਕੇ ਛੱਡਣਾ ਇੱਕ ਵਾਰੀ ਮਿਸਟਰ ਭੀਜੇ ਤੇ ਲਿਆ ਕੇ ਛੱਡ ਦੂੰਗੀ ਕਿਸ ਤੋਂ ਦੇ ਗਾਲਟੀ ਇਹ ਦਿਨੋਂ ਦਿਨ ਜਿਹੜੀ ਵਾਰਦਾਤਾਂ ਨੇ ਵਧਦੀਆਂ ਚੱਲ ਰਹੀਆਂ ਨੇ ਜਿਵੇਂ ਜੂਰ ਰਾਣੀਆਂ ਵਿਦੇਸ਼ ਚਾਕੇ ਮੁੱਕਰ ਜਾਂਦੀਆਂ ਨੇ ਕੀ ਤੁਸੀਂ ਉਹਨਾਂ ਨੌਜਵਾਨਾਂ ਨੂੰ ਸੇਧ ਦੇਣਾ ਚਾਹੁੰਦੇ ਹੋ ਕਿਉਂਕਿ ਤੁਹਾਡਾ ਲੜਕਾ ਵੀ ਇਸ ਠੱਗੀ ਦਾ ਸ਼ਿਕਾਰ ਹੋ ਗਿਆ ਹਾਂਜੀ ਹਾਂਜੀ हां जी इही स्नेहा ਦੇਣਾ ਚਾਹੁੰਦੀ ਆ ਵੀ ਪਾਪਾ ਹੀ ਬਹੁਤ ਸਮਝ ਸੋਚ ਕੇ ਜੇ ਕਿਸੇ ਤੇ ਆਪਾਂ ਪੈਸਾ ਲਾਉਣੇ ਆ ਆ ਸਾਡੀ ਕਿ ਹਾਲਤ ਕਣੀ ਦੇਖ ਕੇ ਬਹੁਤ ਸੋਚ ਸਮਝ ਕੇ ਪੈਸਾ ਲਾਓ ਅਗਲੇ ਤੋਂ ਦਸੱਲੀ ਪੂਰੀ ਲੋ ਅਗਲੇ ਦੇ ਕੋਈ ਜ਼ਮੀਨ ਦੇ ਕਾਗਜ਼ ਲੋ ਨੌ ਕਰਵਾਓ ਪਹਿਲੀ ਗੱਲ ਤਾਂ ਆਪਦੇ ਬੱਚੇ ਨੂੰ ਆਪ ਤੋਰੋ ਜੀ ਮੈਂ ਤਾਂ ਇਹੀ ਹੱਥ ਬਨਨ ਕੇ ਸਭ ਨੂੰ ਬੇਨਤੀ ਕਰ ਰਹੀ ਆ ਵੀ ਕੋਈ ਵੀ ਸਾਡੇ ਅਲੀ ਠੱਗੀ ਵਿੱਚ ਨਾ ਆ ਉਹ ਜਿਵੇਂ ਸਾਡੇ ਨਾ ਬਣੀ ਹੈ ਜੀ ਹੁਣ ਤੁਸੀਂ ਕੀ ਕੀ ਗੁਹਾਰ ਲਗਾਉਣਾ ਚਾਹੁੰਦੇ ਸਾਡੇ মিডিਆ ਦੇ ਮਾਧਿਅਮ ਰਾਹੀਂ ਕੀ ਕਾਰਵਾਈ ਹੋਣੀ ਚਾਹੀਦੀ ਹੈ ਮੰਮੀ ਕਲਾਪ ਹਾਂ ਜੀ ਅਸੀਂ ਤਾਂ ਇਹੀ ਕਹਿੰਦੇ ਆ ਵੀ ਜੀ ਉਹ ਬੰਦੇ ਫੜੇ ਜਾਣ ਜੀ ਉਹ ਕੁ ਰਿਪੋਰਟ ਕੀਤੀ ਜਾਵੇ ਕੈਨੇਡਾ ਤੋਂ ਜਿਵੇਂ ਅਸੀਂ ਫਿਰਦੇ ਆ ਜੀ ਮਤਲਬ ਕਿ ਮੇਰਾ ਬੇਟਾ ਉਰੇ ਫਿਰਦਾ ਉਹ ਵੀ ਉਰੇ ਇਸ ਤਰ੍ਹਾਂ ਹੀ ਫਿਰੇ ਜੇ ਜੀ ਉਹਨਾਂ ਚ ਐਡਾ ਵੱਡਾ ਦਮ ਸੀਗਾ ਤਾਂ ਆਪਦੇ ਕੁੜੀ ਨੂੰ ਉਹ ਆਪ ਤੋਰ ਦੇ ਜੀ ਸਾਡੀ ਜ਼ਮੀਨ ਕਿਉਂ ਵਕਈ ਜੀ ਉਹਨਾਂ ਨੇ ਸਾਡੀ ਜ਼ਮੀਨ ਜਾਇਦਾਦ ਕਿਉਂ ਵਕਈ ਜੀ ਉਹਨਾਂ ਨੇ ਆਪਦੀ ਧੀ ਨੂੰ ਆਪ ਤੋਰ ਦੇ ਜੀ ਉਹਨਾਂ ਦਾ ਪੈਸਾ ਗਾ ਇਹ ਜੀ ਵੀ ਮਤਲਬ ਕਿ ਸਾਡੀ ਜ਼ਮੀਨ ਜਾਇਦਾਦ ਵਕਾ ਕੇ ਹੁਣ ਜੇ ਮੁਕਰ ਗਏ ਉਹ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਹੋਣੀ ਚਾਹੀਦੀ ਸਖਤ ਤੋਂ ਸਖਤ ਜੀ ਅੰਕਲ ਜੀ ਕੀ ਨਾਮ ਹੈ ਤੁਹਾਡਾ ਨੈਤ ਸਿੰਘ ਜੀ ਕੀ ਮਾਮਲਾ ਹੈ ਜੀ ਕਲਵਿੰਦਰ ਸਿੰਘ ਜੀ ਮੇਰਾ ਬੇਟਾ ਸੀ ਉਹ ਪੁਲਿਸ ਸੰਗੂਰ ਲਵੇ ਬਿਆਹਤੀ ਜੀ ਕੁੜੀ ਬਾਰੇ ਤੋਰੀ ਤੀ ਕੀ ਨਾਮ ਹੈ ਲੜਕੀ ਸਿਮਰਨਜੀਤ ਜੀ ਤੇ ਬਾਰੇ ਜਾ ਕੇ ਮੁਕਰ ਗਈ ਨੰਬਰ ਬਲੌਕ ਚ ਪਤਾ ਉਹਨੇ ਤੇ ਮੈਂ ਤਾਂ ਵਾਹਣ ਵੇਚ ਕੇ ਤੋਰੀ ਤੀ ਜੀ ਵੀ ਬੇਟੇ ਨੂੰ ਲੈ ਜੂਗੀ ਨਾ ਬੇਟੇ ਨੂੰ ਲੈ ਕੇ ਗਈ ਜene ਮਲਾਕਸ ਚ ਨੰਬਰ ਪਤਾ ਵੀ ਮੈਨੂੰ ਕੋਈ ਫਰਕ ਨਹੀਂ ਪੈਂਦਾ ਮੇਰਾ ਕੋਈ ਕੁਛ ਨਹੀਂ ਕਰ ਸਕਦਾ ਬੀ ਇਹ ਜੀ ਨੂੰ ਬਾਹਰੋਂ ਭੇਜਿਆ ਜਾਵੇ ਰੋਬੋਟ ਕਰਕੇ ਉਹਨੂੰ ਜੀ ਅੱਛਾ ਜੀ ਹਾਂ ਠੀਕ ਹੈ ਸੋ ਉੱਥੇ ਜਾ ਕੇ ਕੋਈ ਪੈਸਾ ਨਹੀਂ ਭੇਜਿਆ ਨਹੀਂ ਕੋਈ ਪੈਸਾ ਨਹੀਂ ਭੇਜਿਆ ਨਹੀਂ ਕੁਝ ਨਹੀਂ ਭੇਜਿਆ ਹੈ ਜੀ ਠੀਕ ਹੈ ਹਾਂ ਉਹਦੇ ਮਾਪਿਓ ਵੀ ਨਹੀਂ ਮੰਨੇ ਉਹ ਕਹਿੰਦੇ ਨਾ ਕੋਈ ਪੰਛਤ ਦੀਏ ਚ ਕੁਝ ਨਹੀਂ ਦੇ ਸਕਦੇ ਅੱਛਾ ਇਹ ਉਹਨਾਂ ਦੇ ਕਾਨੂੰਨੀ ਕਾਰਵਾਈ ਹੋ ਜਾਈ ਜੀ ਇੱਕ ਠੀਕ ਹੈ ਹੁਣ ਤੁਸੀਂ ਕੋਈ ਪਰਚਾ ਤਰਚ ਕਰਾਇਆ ਹਾਂਜੀ ਉਹਨਾਂ ਨੇ ਪਰਚਾ ਦਰਜ ਕਰਾਇਆ ਹੈ ਜੀ ਠੀਕ ਹੈ ਸੋ ਕੋਈ ਕਿਸੇ ਸਾਥੀ ਕੋਈ ਅਰੈਸਟ ਪਈਆ ਉਹਨਾਂ ਨੇ ਹਾਂ ਅਰੈਸਟ ਪਾਉਗੇ ਜੀ ਠੀਕ ਹੈ ਹਾਂ ਜੀ ਤੇ ਜੇਲ੍ਹ ਭੇਜੇ ਜਾਣ ਜੀ ਇਹੋ ਜਿਹੇ ਬੰਦੇ ਜਿਹੜਾ ਨੇ ਕਰੇ ਜੀ ਹਾਂ ਇਸ ਤਰ੍ਹਾਂ ਦੇਖਦੇ ਤੁਸੀਂ ਆਪਣੀ ਪਹਿਲੀ ਵੇਚ ਕੇ ਉਹਨਾਂ ਨੂੰ ਉਦਦੇਸ਼ ਵੇਚਿਆ ਤੇ ਅੱਜ ਤੁਸੀਂ ਠੱਗੀ ਦਾ ਸ਼ਿਕਾਰ ਹੋ ਗਏ ਕੀ ਨਸਬ ਹਾਂਜੀ ਠੱਗੀ ਦਾ ਸ਼ਿਕਾਰ ਹੋ ਗਿਆ ਜੀ ਅਸੀਂ ਐਵੇਂ ਕਹਿੰਦੇ ਆ ਵੀ ਗਾਂ ਵਸਾਂ ਨੂੰ ਕਿਸੇ ਮੁੰਡੇ ਨਾਲ ਹੋਰ ਨਾਲ ਨਾ ਹੋ ਜੇ ਇਸ ਤਰ੍ਹਾਂ ਐਵੇਂ ਉਹਨਾਂ ਭਾਅ ਸੇ ਵੇਚਿਆ ਜਾਵੇ ਜਿਹੜੀਆਂ ਇਸ ਤਰ੍ਹਾਂ ਕਰਦੇ ਨਹੀਂ